ਗਲੋਬਲ ਬ੍ਰਾਂਡ ਐਂਬੈਸਡਰ, ਮੈਂ ਜਿੱਥੇ ਜਿੱਥੇ ਜਾਂਦਾ, ਰੀਸੈਂਟਲੀ ਇੰਟਰਵਿਊਜ਼ ਦੇ ਵਿੱਚ 90% ਨਹੀਂ, 60% ਨਹੀਂ ਤਾਂ 50% ਤਾਂ ਐਟਲੀਸਟ university campus ਦੀ ਗੱਲ ਹੁੰਦੀ ਆ। ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਜੋਂ ਸਾਡੀ ਬਹੁਤ ਹਮਾਇਤ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਂਝ ਬਰਕਰਾਰ ਰੱਖੇ।
ਅੱਗੇ ਵੀ ਅੱਗੇ ਹਾਜ਼ਰ ਰਹੋਗੇ, ਕਿਉਂਕਿ ਮਿੱਟੀ ਕਮਰਸ਼ੀਅਲ ਕਰ ਰਹੀ ਹੈ। ਹਾਂਜੀ। ਮਿੱਟੀ ਕਮਰਸ਼ੀਅਲ ਹੋ ਰਹੀ ਹੈ, ਕੇਂਦਰ ਸਰਕਾਰ ਕਰ ਰਹੀ ਹੈ। ਨਹੀਂ, ਅੱਗੇ ਵੀ ਨਾਲ ਰਹੋਗੇ ਇਸੇ ਤਰੀਕੇ ਨਾਲ?
100% ਜੀ, ਜਿੰਨਾ ਚਿਰ ਸਾਹ ਚੱਲਦੇ ਨੇ, ਇਹ ਤਾਂ ਮੇਰਾ ਮੱਕਾ ਹੈ, ਮੈਂ ਤਾਂ ਇੱਥੇ ਆਉਂਦਾ ਹੀ ਹਾਂ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ, ਪੰਜਾਬ ਸਾਡਾ ਸੂਬਾ ਹੈ, ਇਹ ਸਾਡੀ ਵਿਰਾਸਤ ਆ। ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜੀ, ਜਿੱਥੇ university ਆਈ, ਸੋਲਨ ਤੋਂ ਹੋ ਕੇ ਜਦੋਂ ਵੀ ਇੱਥੇ ਪੱਕੀ university ਆਈ ਆ, ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਟ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ, ਇਹਦੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਐਜੂਕੇਸ਼ਨਸ ਦੀਆਂ, you know, EMPLOYMENT ਵਧ ਰਹੀ ਆ। ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਬਾਇਸ ਹੈ। ਸਾਨੂੰ ਸਾਰਿਆਂ ਨੂੰ ਇਹਦੀ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ, ਸਾਡਾ ਜਿਹੜਾ ਹੈਰੀਟੇਜ ਆ, ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਹਾਨੂੰ ਵੀ, ਬੀਇੰਗ ਪੰਜਾਬੀ ਔਰ ਬੀਇੰਗ ਹਰਿਆਣਵੀ ਔਰ ਬੀਇੰਗ ਫਰੋਮ ਹਿਮਾਚਲ ਪ੍ਰਦੇਸ਼, ਚਾਹੇ ਕਸ਼ਮੀਰ, ਚਾਹੇ ਦਿੱਲੀ, whatever the state of the India, ਜੇਕਰ ਤੁਸੀਂ ਇੱਥੇ ਆਏ ਹੋ ਤੇ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ।